ਪਹਿਲੀ ਗੱਲ ਤਾਂ ਇਹ ਤੁਸੀਂ ਪੱਲੇ ਬੰਨ੍ਹ ਲਓ, ਜਿਹਦੇ ਨਾਲ ਤੁਸੀਂ ਜ਼ਬਾਨ ਕਰੋਗੇ ਨਾ ਉਹ 'ਤੇ ਖਰੇ ਉਤਰੋ, ਉਹਦੇ ਵਾਸਤੇ ਤੁਹਾਨੂੰ ਜੋ ਮਰਜ਼ੀ ਕਰਨਾ ਪਵੇ। ਲੋਕਾਂ ਕੋਲ ਸਮਾਂ ਨਹੀਂ ਹੈਗਾ, ਪੈਸਾ ਬਹੁਤ ਜ਼ਿਆਦਾ ਵਾ। ਇਸ ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦੇ ਦਾ ਕੀਮਤੀ ਚੀਜ਼ ਸਮਾਂ ਹੀ ਆ, ਪੈਸਾ ਕੀਮਤੀ ਨਹੀਂ ਹੈਗਾ। ਇਹ ਜੇ ਤੁਸੀਂ ਦੋ ਚੀਜ਼ਾਂ ਆਪਣੇ ਬਿਜਨੈੱਸ ਦੇ ਵਿੱਚ ਤੁਸੀਂ ਅਪਲਾਈ ਕਰਤੀਆਂ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life (The Secret) ਦੇ ਵਿੱਚ ਹੀ। ਸੋ ਮੈਂ ਨਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ, ਅਗਰ ਤੁਸੀਂ ਕੋਈ ਵੀ ਕੰਮਕਾਰ ਕਰਦੇ ਹੋ ਜਾਂ ਤੁਸੀਂ ਬਿਜਨੈੱਸ ਚਲਾਇਆ ਜਾਂ ਛੋਟੇ ਜਿਹੇ ਬਿਜਨੈੱਸ ਜੇ ਤੁਸੀਂ ਸ਼ੁਰੂ ਕੀਤਾ ਵਾ, ਵੀ ਤੁਸੀਂ ਸੋਚਦੇ ਪਏ ਆ ਵੀ ਅਸੀਂ ਆਪਣੇ ਬਿਜਨੈੱਸ ਨੂੰ ਵੱਡੇ ਲੈਵਲ ਤੱਕ ਕਿਵੇਂ ਲੈ ਕੇ ਜਾਈਏ, ਜਾਂ ਫਿਰ ਤੁਸੀਂ ਦੇਖਿਆ ਵੀ ਜਿਹੜੇ ਵੱਡੇ ਵੱਡੇ ਬਿਜਨੈੱਸ ਨੇ ਨਾ ਉਹ ਕਿਵੇਂ ਫੇਲ ਹੋ ਜਾਂਦੇ ਨੇ। ਦੇਖੋ, ਉਹਨਾਂ ਨੇ ਸਟਾਰਟਅਪ ਤੋਂ ਤਾਂ ਬਹੁਤ ਵਧੀਆ ਕੀਤਾ ਸੀਗਾ, ਲੇਕਿਨ ਉਹ ਹਾਈ ਲੈਵਲ ਤੱਕ ਪਹੁੰਚ ਗਏ ਸੀ। ਅਗਰ ਤੁਸੀਂ ਦੇਖੋਗੇ ਤੁਹਾਡੀ ਨਿਗਾਹ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਬਿਜਨੈੱਸ ਹੋਣੇ ਜਿਨ੍ਹਾਂ ਦਾ ਕਦੇ ਨਾਮ ਚੱਲਦਾ ਹੁੰਦਾ ਸੀ, ਉਹ ਅੱਜ ਪਿੱਟ ਕੇ ਜਮੀ ਥੱਲੇ ਗਿਰ ਗਿਆ। ਸੋ ਉਹ ਕਿਉਂ ਪਿੱਟੇ ਆ? ਤੇ ਅਗਰ ਤੁਸੀਂ ਵੀ ਛੋਟਾ ਬਿਜਨੈੱਸ ਤੁਸੀਂ ਸ਼ੁਰੂ ਕੀਤਾ ਵਾ, ਤੁਸੀਂ ਉਹਨੂੰ ਵੱਡੇ ਲੈਵਲ 'ਤੇ ਲੈ ਕੇ ਜਾਣਾ ਚਾਹੁੰਦੇ ਹੋ, ਪਰ ਤੁਸੀਂ ਉਹਨੂੰ ਕਿਵੇਂ ਲੈ ਕੇ ਜਾ ਸਕਦੇ ਹੋ? ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸੂਗਾ। ਅਗਰ ਤੁਸੀਂ ਉਹ ਦੋ ਤਿੰਨ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਅਗਰ ਤੁਸੀਂ ਆਪਣੇ ਦਿਮਾਗ ਦੇ ਵਿੱਚ ਤੁਸੀਂ ਬਿਠਾ ਲੈਂਦੇ ਹੋ ਤੇ ਤੁਸੀਂ ਆਪਣੇ ਬਿਜਨੈੱਸ ਦੇ ਵਿੱਚ ਤੁਸੀਂ ਇਹ ਅਪਲਾਈ ਕਰਨੀਆਂ ਸ਼ੁਰੂ ਕਰ ਦਿੰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਅਗਰ ਤੁਸੀਂ ਆਪਣਾ ਕੋਈ ਬਿਜਨੈੱਸ ਸ਼ੁਰੂ ਕੀਤਾ ਨਾ, ਤਾਂ ਤੁਸੀਂ ਉਹਨੂੰ ਬਿਜਨੈੱਸ ਨੂੰ ਬਹੁਤ ਹੀ ਜ਼ਿਆਦਾ ਜਲਦੀ ਬਹੁਤ ਵੱਡੇ ਲੈਵਲ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਇਸ ਵੀਡੀਓ ਵਿੱਚ ਤੁਹਾਨੂੰ ਮੈਂ ਦੋ ਇਹੋ ਜਿਹੀਆਂ ਉਦਾਹਰਨਾਂ ਵੀ ਦਊਂਗਾ ਜਿਹੜੀਆਂ ਮੇਰੇ ਹੁੰਦੇ ਹੋਏ ਜਿਹੜੇ ਮੇਰੇ ਯਾਰ ਦੋਸਤ ਹੀ ਨੇ, ਜਿਨ੍ਹਾਂ ਨੇ ਛੋਟੇ ਜਿਹੇ ਬਿਜਨੈੱਸ ਤੋਂ ਸ਼ੁਰੂ ਕੀਤਾ ਸੀ, ਅੱਜ ਉਹਨਾਂ ਨੇ ਬਹੁਤ ਵੱਡਾ ਆਪਣਾ ਉਹਨਾਂ ਨੇ ਕਾਰੋਬਾਰ ਚਲਾਇਆ ਹੋਇਆ ਵਾ। ਅਗਰ ਤੁਸੀਂ ਆਪਣੇ ਬਿਜਨੈੱਸ ਨੂੰ ਤੁਸੀਂ ਵੱਡੇ ਲੈਵਲ 'ਤੇ ਲੈ ਕੇ ਜਾਣਾ ਚਾਹੁੰਦੇ ਹੋ, ਸਭ ਤੋਂ ਜਿਹੜੀ ਮੇਨ ਗੱਲਾਂ ਨੇ ਤੁਹਾਨੂੰ ਉਹ ਦਿਮਾਗ ਦੇ ਵਿੱਚ ਰੱਖਣੀਆਂ ਹੀ ਪੈਣੀਆਂ ਨੇ। ਸਭ ਤੋਂ ਪਹਿਲਾਂ ਇੱਕ ਜ਼ਬਾਨ ਦਾ ਹੋਣਾ। ਤੁਸੀਂ ਜਿਹੜੀ ਇੱਕ ਵਾਰੀ ਜ਼ਬਾਨ ਕਰਤੀ ਨਾ ਕਿਸੇ ਗਾਹਕ ਨਾਲ ਜਾਂ ਕਿਸੇ ਨਾਲ ਵੀ ਤੁਸੀਂ ਇੱਕ ਜ਼ਬਾਨ ਕਰਤੀ, ਉਹ ਜ਼ਬਾਨ 'ਤੇ ਤੁਹਾਨੂੰ ਬਰਕਰਾਰ ਰਹਿਣਾ ਹੀ ਪਏਗਾ ਅਗਰ ਤੁਸੀਂ ਆਪਣੇ ਬਿਜਨੈੱਸ ਨੂੰ ਵੱਡਾ ਲੈ ਕੇ ਜਾਣਾ ਚਾਹੁੰਦੇ ਹੋ। ਜੇ ਤੁਸੀਂ ਮੰਨ ਕੇ ਚੱਲੋ ਤੁਹਾਡੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਸ਼ੁਰੂ ਕੀਤਾ ਵਾ, ਹੈ ਨਾ, ਤੁਸੀਂ ਅਗਲੇ ਨਾਲ ਤੁਸੀਂ ਜ਼ਬਾਨ ਦੇਤੀ ਪਰ ਤੁਸੀਂ ਆਪਣੀ ਜ਼ਬਾਨ 'ਤੇ ਖਰੇ ਨਹੀਂ ਉਤਰੇ, ਤਾਂ ਉਹ ਕੀ ਆ, ਤੁਹਾਡਾ ਗਾਹਕ ਟੁੱਟ ਗਿਆ, ਉਹ ਅੱਗੇ ਤੋਂ ਤੁਹਾਡੇ ਕੋਲ ਨਹੀਂ ਆਊਗਾ। ਕਿਉਂਕਿ ਦੇਖੋ, ਮਾਰਕੀਟ ਦੇ ਵਿੱਚ ਜੋ ਤੁਸੀਂ ਕੰਮ ਕਰਦੇ ਹੋ ਇਕੱਲੇ ਤੁਸੀਂ ਨਹੀਂ ਕਰਦੇ ਹੈਗੇ, ਤੁਹਾਡੇ ਨਾਲ ਦਾ ਕੰਮ ਹੋਰ ਲੋਕਾਂ ਨੇ ਵੀ, ਬਹੁਤ ਸਾਰੇ ਲੋਕਾਂ ਨੇ ਵੀ ਤੋਰਿਆ ਹੋਇਆ ਵਾ। ਬਹੁਤ ਸਾਰੇ ਇਹੋ ਜਿਹੇ ਵੀ ਕਰਿਆਨੇ ਸਟੋਰ ਵਾਲੇ ਹੈਗੇ ਨੇ ਜਿਨ੍ਹਾਂ ਨੇ ਛੋਟੀ ਜਿਹੀ ਦੁਕਾਨ ਤੋਂ ਸ਼ੁਰੂ ਕੀਤਾ ਸੀ ਕੰਮ, ਛੋਟੀ ਜਿਹੀ ਭੀੜੀ ਜਿਹੀ ਦੁਕਾਨ ਤੋਂ, ਅਤੇ ਅੱਜ ਉਹਨਾਂ ਦਾ ਜਿਹੜਾ ਬਹੁਤ ਵੱਡਾ ਸਟੋਰ ਬਣਿਆ ਹੋਇਆ ਵਾ। ਸਿਰਫ ਕਾਹਦੇ ਕਰਕੇ? ਉਹਨਾਂ ਦੀ ਜ਼ਬਾਨ ਕਰਕੇ, ਕਿਉਂਕਿ ਉਹਨਾਂ ਦੀ ਜ਼ਬਾਨ ਜੋ ਕਹਿੰਦੇ ਸੀ ਉਹ ਕਰਕੇ ਦਿਖਾਉਂਦੇ ਸੀ। ਪਹਿਲੀ ਗੱਲ ਤਾਂ ਇਹ ਤੁਸੀਂ ਪੱਲੇ ਬੰਨ੍ਹ ਲਓ, ਜਿਹਦੇ ਨਾਲ ਤੁਸੀਂ ਜ਼ਬਾਨ ਕਰੋਗੇ ਨਾ ਉਹ 'ਤੇ ਖਰੇ ਉਤਰੋ, ਉਹਦੇ ਵਾਸਤੇ ਤੁਹਾਨੂੰ ਜੋ ਮਰਜ਼ੀ ਕਰਨਾ ਪਵੇ। ਨੰਬਰ 2, ਟਾਈਮ ਦਾ ਪਾਬੰਦ ਹੋਣਾ। ਤੁਹਾਨੂੰ ਸਮੇਂ ਦੀ ਕਦਰ ਕਰਨੀ ਪਏਗੀ। ਦੇਖੋ, ਲੋਕਾਂ ਕੋਲ ਪੈਸਾ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਲੋਕਾਂ ਕੋਲ ਪੈਸਾ ਵਾ, ਬਸ ਲੋਕਾਂ ਕੋਲ ਸਮਾਂ ਨਹੀਂ ਹੈਗਾ, ਲੋਕਾਂ ਕੋਲ ਸਮਾਂ ਨਹੀਂ ਹੈਗਾ, ਪੈਸਾ ਬਹੁਤ ਜ਼ਿਆਦਾ ਵਾ। ਇਸ ਕਰਕੇ ਜੋ ਮੰਨ ਕੇ ਚੱਲੋ ਕੋਈ ਵੀ ਜਿਹੜੇ ਬੰਦੇ ਕੋਲ ਪੈਸੇ ਹੈਗੇ ਨੇ ਵਧੀਆ, ਉਹ ਤੁਹਾਡੀ ਸ਼ੋਪ ਦੇ ਉੱਤੇ ਹੁੰਦਾ ਵਾ ਜਾਂ ਤੁਹਾਡੇ ਕੋਈ ਵੀ ਕਾਰੋਬਾਰ ਹੈਗਾ ਉਹ ਉਹਦੇ ਉੱਤੇ ਹੁੰਦਾ ਵਾ। ਤੁਸੀਂ ਪਤਾ ਕੀ ਕਰਦੇ ਹੋ, ਤੁਸੀਂ ਉਹਨੂੰ ਬਿਠਾਈ ਰੱਖਦੇ ਹੋ, ਵੇਟ ਕਰੀ ਜਾਂਦੇ ਹੋ। ਆਪਾਂ ਉਦਾਹਰਨ ਦੇ ਤੌਰ 'ਤੇ ਲੈ ਲੈਂਦੇ ਹਾਂ, ਤੁਹਾਡਾ ਮੰਨ ਕੇ ਚੱਲੋ ਤੁਹਾਡਾ ਕੱਪੜਿਆਂ ਦਾ ਕੰਮ ਆ, ਕੱਪੜੇ ਦਿਖਾਉਣ ਦਾ ਕੰਮ ਆ, ਹੈ ਨਾ, ਤੁਹਾਡਾ ਕੋਈ ਬੰਦਾ ਤੁਹਾਡੇ ਸ਼ੋਪ ਦੇ ਉੱਤੇ ਆ ਗਿਆ, ਹੈ ਨਾ, ਸ਼ੋਅਰੂਮ ਦੇ ਉੱਤੇ ਆ ਗਿਆ, ਉਹਨੇ ਦੇਖੀ ਵੀ ਮੈਨੂੰ ਕੱਪੜੇ ਦਿਖਾਓ। ਤੁਸੀਂ ਕੀ ਕੀਤਾ, ਤੁਸੀਂ ਉਹਨੂੰ ਟਾਈਮ ਬਹੁਤ ਲਵਾਤਾ, ਜਦ ਕਿ ਜਿਹੜਾ ਉਹ ਬੰਦਾ ਵਾ ਉਹ ਅਮੀਰ ਆ, ਰਿਚ ਆ ਉਹ ਬੰਦਾ, ਉਹਦੇ ਕੋਲ ਪੈਸਾ ਬਹੁਤ ਆ, ਤੁਸੀਂ ਉਹ ਤੋਂ ਉਮੀਦ ਨਹੀਂ ਕਰ ਸਕਦੇ ਹੈਗੇ। ਤੁਸੀਂ ਉਹ ਬੰਦੇ 'ਤੇ ਆਸ ਲਾਈ ਹੋਈ ਆ ਵੀ ਇਹ ਬੰਦਾ ਵੱਧ ਤੋਂ ਵੱਧ 5000 ਰੁਪਏ ਦਾ ਸਮਾਨ ਲਊਗਾ, ਸਾਡੇ ਕੋਲ ਇਹ ਬੰਦਾ 5000 ਰੁਪਏ ਦਾ ਸਮਾਨ ਲਏਗਾ, ਬਟ ਉਹ ਬੰਦੇ ਨੇ ਤੁਹਾਡੇ ਕੋਲ 50,000 ਦਾ ਸਮਾਨ ਲੈਣਾ ਹੋਵੇ, ਉਹ ਬੰਦੇ ਨੇ ਤੁਹਾਡੇ ਕੋਲ 50,000 ਦਾ ਸਮਾਨ ਲੈਣਾ ਹੋਵੇ, ਤੁਸੀਂ 500 ਦੀ 5000 ਦੀ ਆਸ ਲਈ ਬੈਠੇ ਹੋ। ਫਰਕ ਆ ਨਾ। ਦੇਖੋ ਉਹ ਬੰਦਾ ਦੇਖੋ ਤੁਹਾਡੇ ਕੋਲੋਂ ਕਿੱਥੋਂ ਟੁੱਟੇਗਾ, ਉਹ ਬੰਦਾ ਟੁੱਟੇਗਾ ਤੁਹਾਡੇ ਕੋਲ ਤੁਸੀਂ ਜਿਹੜਾ ਉਹਦਾ ਸਮਾਂ ਖਰਾਬ ਕਰਤਾ। ਜਿਹੜਾ ਬੰਦਾ ਅਮੀਰ ਹੁੰਦਾ ਨਾ, ਉਹਦੇ ਲਈ ਪੈਸੇ ਮਾਇਨੇ ਨਹੀਂ ਰੱਖਦਾ ਹੈਗਾ, ਉਹਦੇ ਲਈ ਇੱਕ ਚੀਜ਼ ਮਾਇਨੇ ਰੱਖਦੀ ਆ, ਉਹ ਹੁੰਦਾ ਟਾਈਮ, ਸਮਾਂ। ਤੁਸੀਂ ਉਹਦਾ ਟਾਈਮ ਨਾ ਵੇਸਟ ਕਰੋ। ਦੇਖੋ ਅਗਰ ਤੁਹਾਡੀ ਦੁਕਾਨ ਦੇ ਉੱਤੇ ਕੱਪੜਿਆਂ ਦੇ ਸ਼ੋਅਰੂਮ ਦੇ ਉੱਤੇ 4 ਬੰਦੇ ਲੱਗੇ ਹੋਏ ਨੇ ਕੱਪੜੇ ਦਿਖਾਉਣ ਵਾਸਤੇ, ਤੁਹਾਡਾ ਕੰਮ ਵਧੀਆ ਚੱਲ ਗਿਆ ਵਾਹਿਗੁਰੂ ਦੀ ਕਿਰਪਾ ਨਾਲ, ਉੱਥੇ ਗਾਹਕ ਆਉਣੇ ਸ਼ੁਰੂ ਹੋ ਗਏ, ਤੁਸੀਂ ਇੱਕ ਦੋ ਬੰਦਾ ਹੋਰ ਰੱਖੋ, ਫਾਲਤੂ ਬਿਠਾ ਕੇ ਰੱਖੋ ਇੱਕ ਬੰਦਾ ਵੀ ਗਾਹਕ ਆਵੇ, ਕੋਈ ਗਾਹਕ ਮਤਲਬ ਖਾਲੀ ਨਾ ਜਾਵੇ, ਬੈਠਿਆ ਨਾ ਰਵੇ ਗਾਹਕ, ਉਹਨੂੰ ਬਿਠਾਉਣਾ ਨਹੀਂ ਹੈਗਾ। ਕਿਉਂਕਿ ਸਾਰਿਆਂ ਨਾਲੋਂ ਕੀਮਤੀ ਅੱਜ ਦੇ ਸਮੇਂ ਦੇ ਵਿੱਚ ਨਾ ਸਮਾਂ ਹੀ ਆ। ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦੇ ਦਾ ਕੀਮਤੀ ਚੀਜ਼ ਸਮਾਂ ਹੀ ਆ, ਪੈਸਾ ਕੀਮਤੀ ਨਹੀਂ ਹੈਗਾ। ਉਹ ਅਗਲਾ ਕਹਿੰਦਾ ਯਾਰ ਮੈਨੂੰ ਕੀ ਆ, ਅਗਲਾ ਕਹਿੰਦਾ ਜੇ ਮੈਂ ਤੇਰੇ ਕੋਲ ਅੱਧਾ ਘੰਟਾ ਘੰਟਾ ਖਰਾਬ ਕਰ ਲਿਆ ਤਾਂ ਅੱਧੇ ਘੰਟੇ ਘੰਟੇ ਦੇ ਵਿੱਚ ਮੈਂ 4-5 ਹਜ਼ਾਰ ਰੁਪਇਆ ਕਮਾ ਲੈਣਾ ਸੀ। ਇਹ ਵਾਕਿਆ ਮੈਂ ਆਪਣੀ ਅੱਖੀਂ ਚੀਜ਼ਾਂ ਦੇਖੀਆਂ ਹੋਈਆਂ ਨੇ। ਸੋ ਇਸ ਕਰਕੇ ਹਰ ਇੱਕ ਬੰਦੇ ਦਾ ਸਮਾਂ ਵਾ ਜਿਹੜਾ ਬਹੁਤ ਕੀਮਤੀ ਆ। ਇਹ ਦੋ ਚੀਜ਼ਾਂ ਤੁਸੀਂ ਤਾਂ ਆਪਣੇ ਦਿਮਾਗ ਦੇ ਵਿੱਚ ਰੱਖਣੇ ਨੇ, ਇੱਕ ਜ਼ਬਾਨ ਦਾ ਪੱਕੇ ਹੋਣਾ, ਇੱਕ ਤੁਸੀਂ ਜ਼ਬਾਨ ਪੱਕੀ ਕਰੋ, ਇੱਕ ਤੁਸੀਂ ਸਮੇਂ ਦੀ ਕਦਰ ਕਰੋ ਬਸ। ਇਹ ਜੇ ਤੁਸੀਂ ਦੋ ਚੀਜ਼ਾਂ ਆਪਣੇ ਬਿਜਨੈੱਸ ਦੇ ਵਿੱਚ ਤੁਸੀਂ ਅਪਲਾਈ ਕਰਤੀਆਂ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਬਹੁਤ ਹੀ ਵੱਡਾ ਦਿਨਾਂ ਦੇ ਵਿੱਚ ਹੀ ਤੁਸੀਂ ਬਿਜਨੈੱਸ ਆਪਣਾ ਤੁਸੀਂ ਖੜ੍ਹਾ ਕਰ ਦੋਗੇ। ਕਿਉਂਕਿ ਦੇਖੋ ਜਿਹੜੇ ਬੰਦੇ ਨੇ 50,000 ਦੇ ਤੁਹਾਡੇ ਕੋਲ ਸਮਾਨ ਲੈਣਾ ਸੀਗਾ, ਉਹਨੇ ਤੁਹਾਡੇ ਕੋਲ 50,000 ਦਾ ਸਮਾਨ ਲੈਣਾ ਸੀ, ਉਹ ਤੁਹਾਡੇ ਕੋਲ ਆਇਆ, ਤੁਹਾਡੀ ਡੀਲਿੰਗ ਬਹੁਤ ਵਧੀਆ ਸੀ, ਤੁਸੀਂ ਉਹਦਾ ਸਮਾਂ ਨਹੀਂ ਖਰਾਬ ਹੋਣ ਦਿੱਤਾ, ਤੁਸੀਂ ਉਹਨੂੰ ਦਿਖਾਈ ਗਏ ਅਤੇ ਉਹ ਬੰਦੇ ਨੇ ਲੈ ਲਈਆਂ। ਅਤੇ ਉਹ ਅਗਲੀ ਵਾਰੀ ਜਾ ਕੇ ਨਾ ਜਿਹੜਾ ਬਿਜਨਸਮੈਨ ਬੰਦਾ ਹੁੰਦਾ ਜਾਂ ਜਿਹੜਾ ਅਮੀਰ ਬੰਦਾ ਹੁੰਦਾ ਨਾ, ਉਹਦੇ ਜਿਹੜੇ ਸਾਰੇ ਯਾਰ ਦੋਸਤ ਹੁੰਦੇ ਨੇ, ਜਿਹੜੀ ਅਗਲੀ ਉਹਦੀ ਕੜੀ ਹੁੰਦੀ ਆ, ਉਹ ਸਾਰੇ ਅਮੀਰ ਹੀ ਹੁੰਦੇ ਆ, ਸਾਰੇ ਅਮੀਰ ਹੀ ਹੁੰਦੇ ਨੇ ਜਿਹੜੇ ਕਰੋੜਾਂਪਤੀ ਹੁੰਦੇ ਨੇ। ਅਤੇ ਉਹ ਜਾ ਕੇ ਤੁਹਾਡੀ ਦੁਕਾਨ ਦੀ ਮਸ਼ਹੂਰੀ ਕਰੇਗਾ ਵੀ ਯਾਰ ਤੁਸੀਂ ਉਹ ਦੁਕਾਨ 'ਤੇ ਉੱਤੇ ਜਾਓ, ਉਹ ਦੁਕਾਨਦਾਰ ਆ ਜਿਹੜਾ ਬੰਦਾ, ਇੱਕ ਤਾਂ ਕੱਪੜਾ ਵੀ ਬਹੁਤ ਵਧੀਆ ਉਹਦਾ, ਅਤੇ ਉਹਦੀ ਜ਼ਬਾਨ ਆ ਜਿਹੜੀ ਬੋਲਣ ਦੀ ਜਿਹੜੀ ਉਹ ਆ ਹੈ ਨਾ, ਇੱਕ ਉਹਦੀ ਜਿਹੜੀ ਜ਼ਬਾਨ ਆ ਉਹ ਵੀ ਬਹੁਤ ਮਿੱਠੀ ਆ, ਬੋਲਦਾ ਬਹੁਤ ਵਧੀਆ, ਅਤੇ ਉਹ ਤੋਂ ਸਭ ਤੋਂ ਵੱਡੀ ਗੱਲ ਆ ਉਹ ਬੰਦਾ ਸਮਾਂ ਨਹੀਂ ਖਰਾਬ ਕਰਦਾ ਹੈਗਾ। ਜਦੋਂ ਉਹ ਚੀਜ਼ ਆ ਸਾਰੇ ਬੰਦਿਆਂ ਨੂੰ ਦੱਸੂਗਾ, 10 ਬੰਦਿਆਂ ਨੂੰ ਵੀ ਦੱਸਤਾ, 10 ਬੰਦਿਆਂ ਨੇ ਤੁਹਾਡੇ ਕੋਲੋਂ 20-20 ਹਜ਼ਾਰ ਰੁਪਏ ਦਾ ਵੀ ਸਮਾਨ ਲੈ ਲਿਆ ਤਾਂ ਲੱਖ 1.5 ਲੱਖ ਰੁਪਏ ਤੁਹਾਡਾ ਨੋਰਮਲੀ ਬਣ ਗਿਆ। ਅਤੇ ਤੁਹਾਡਾ ਬਿਜਨੈੱਸ ਵਧਣ ਨੂੰ ਟਾਈਮ ਨਹੀਂ ਲੱਗਣਾ, ਤੁਹਾਡਾ ਬਿਜਨੈੱਸ ਬੜੀ ਛੇਤੀ ਬੂਸਟ ਹੋਣਾ, ਵੱਧ ਜਾਣਾ ਵਾ। ਸੋ ਇਸ ਕਰਕੇ ਹਮੇਸ਼ਾ ਹਰ ਇੱਕ ਬੰਦੇ ਦੇ ਸਮੇਂ ਦੀ ਕਦਰ ਕਰਿਆ ਕਰੋ। ਹਰ ਇੱਕ ਬੰਦਾ ਜਦੋਂ ਕੋਈ ਹੁੰਦਾ ਨਾ, ਉਹ ਆਪਣਾ ਸਮਾਂ ਕੱਢ ਕੇ ਹੀ ਜਾਂਦਾ, ਕਿਉਂ ਤੁਹਾਡਾ ਤਾਂ ਕੰਮ ਹੀ ਇਹੀ ਆ, ਤੁਸੀਂ ਤਾਂ ਚੀਜ਼ ਦਿਖਾਉਣੀ ਦਿਖਾਉਣੀ ਆ ਨਾ ਬੰਦੇ ਨੂੰ ਅਗਲੇ ਨੂੰ, ਕਿਉਂਕਿ ਤੁਸੀਂ ਸੇਲ ਕਰਨੀ ਆ। ਅਤੇ ਜਿਹੜਾ ਅਗਲਾ ਬੰਦਾ ਆਇਆ ਵਾ ਉਹ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਤੁਹਾਡੇ ਕੋਲ ਆਇਆ ਵਾ। ਹੁਣ ਮੈਂ ਤੁਹਾਨੂੰ ਦੋ ਉਦਾਹਰਨਾਂ ਦੇਣਾ। ਪਹਿਲੀ ਉਦਾਹਰਨ ਦਿੰਦਾ, ਇੱਕ ਰਾਮ ਬੰਦਾ, ਰਾਮ।
ਹੈ ਨਾ, ਸਾਊਥ ਦਾ ਵਾ, ਉਹ ਮੁੰਬਈ ਵਾਲੇ ਪਾਸੇ ਦਾ ਵਾ। ਮੈਂ ਨਾ ਮੁੰਬਈ ਜਦੋਂ ਫਿਲਮ ਡਾਇਰੈਕਸ਼ਨ ਦਾ ਕੋਰਸ ਕਰਦਾ ਸੀ, ਉਹ ਬੰਦਾ ਮੇਰਾ ਵਧੀਆ ਆੜੀ ਬਣ ਗਿਆ। ਉਹਨਾਂ ਨੇ ਇੱਕ ਛੋਟੀ ਜਿਹੀ ਦੁਕਾਨ ਤੋਂ ਕੰਮ ਸ਼ੁਰੂ ਕੀਤਾ ਸੀਗਾ ਤੇ ਉਹਦੇ ਕੋਲ ਉਹਦਾ ਕੰਮ ਕਰਦਾ ਟੇਲਰ ਦਾ, ਕੱਪੜੇ ਸਿੰਦਾ ਉਹ ਰਾਮ ਟੇਲਰ। ਤੁਸੀਂ ਨਾ ਗੂਗਲ ਦੇ ਉੱਤੇ ਸਰਚ ਕਰ ਲਓ, ਉਹਦੀ ਸਾਰਾ ਐਡਰੈਸ ਆ ਜਾਏਗਾ, ਰਾਮ ਟੇਲਰ। ਉਹ ਅੱਜ ਕੱਲ੍ਹ ਬਹੁਤ ਵੱਡਾ ਬ੍ਰਾਂਡ ਬਣਿਆ ਹੋਇਆ ਵਾ। ਵੱਡੇ ਵੱਡੇ ਬ੍ਰਾਂਡ ਉਹਦੇ ਕੋਲ ਕੱਪੜੇ ਬਣਵਾ ਕੇ ਲੈ ਕੇ ਜਾਂਦੇ ਨੇ ਤੇ ਆ ਕੀ ਕਰਦੇ ਨੇ, ਕੱਪੜੇ ਦੇ ਉੱਤੇ ਆਪਣਾ ਲੋਗੋ ਲਾ ਦਿੰਦੇ ਨੇ। ਆਪਣਾ ਲੋਗੋ ਲਗਾ ਕੇ ਤੇ ਉਹ ਸੇਲ ਕਰਦੇ ਨੇ, ਜਦ ਕਿ ਬਣਾਉਂਦਾ ਰਾਮ ਟੇਲਰ ਆ। ਹੁਣ ਇਹਨੇ ਕੰਮ ਕਿਵੇਂ ਸ਼ੁਰੂ ਕੀਤਾ? ਇਹਦੀ ਛੋਟੀ ਜਿਹੀ ਦੁਕਾਨ ਹੁੰਦੀ ਸੀ। ਇਹਨੇ ਮੰਨ ਕੇ ਚੱਲੋ ਕੋਈ ਕੋਟ ਪੈਂਟ ਦੇ ਗਿਆ ਇਹਦੇ ਕੋਲ, ਕੋਈ ਇਹਨੂੰ ਕਹਿੰਦਾ ਵੀ ਯਾਰ ਮੇਰਾ ਕੋਟ ਪੈਂਟ ਬਣਾ ਦੇ। ਇਹਨੇ ਪਤਾ ਕੀ ਕੀਤਾ? ਉਹਨੇ ਪੁੱਛਿਆ ਵੀ ਤੂੰ ਕਿੰਨੇ ਦਿਨ 'ਚ ਦੇਂਗਾ? ਉਹਨੇ ਪੁੱਛਿਆ, ਜਿਹੜਾ ਦੇਣ ਆਇਆ ਸੀਗਾ ਗਾਹਕ ਨੇ ਪੁੱਛਿਆ, ਤੂੰ ਕਿੰਨੇ ਦਿਨ 'ਚ ਦੇਂਗਾ? ਇਹ ਕਹਿੰਦਾ ਜੀ ਮੈਂ ਤੁਹਾਨੂੰ 24 ਘੰਟੇ ਦੇ ਵਿੱਚ ਦੇ ਦਾਂਗਾ ਜਾਂ 36 ਘੰਟੇ ਦੇ ਵਿੱਚ ਦੇ ਦਾਂਗਾ। ਇਹਨੇ ਕਿਹਾ ਮੈਂ ਤੁਹਾਨੂੰ 36 ਘੰਟੇ ਦੇ ਵਿੱਚ ਦੇ ਦਾਂਗਾ। ਜਦੋਂ ਗਾਹਕ 36 ਘੰਟੇ ਵਿੱਚ ਆਇਆ ਲੈਣ, ਤਾਂ ਇਹਨੇ ਕੋਟ ਪੈਂਟ ਰੈਡੀ ਕਰਕੇ ਰੱਖਿਆ ਹੋਇਆ ਸੀ ਉੱਥੇ। ਤਾਂ ਉਹ ਇਹਦੀ ਡੀਲਿੰਗ ਵਧਣੀ ਸ਼ੁਰੂ ਹੋ ਗਈ, ਲੋਕ ਇਹਦੇ ਕੋਲ ਆਈ ਗਏ। ਕਿਉਂ? ਕਿਉਂਕਿ ਜ਼ਬਾਨ ਦਾ ਪੱਕਾ ਸੀ। ਇਹਨੇ ਕਿਹਾ ਤਾਂ ਵੀ ਮੈਂ ਇੰਨੇ ਵਜੇ ਦਊਂਗਾ। ਇਹ ਬੰਦੇ ਨੇ ਆਪਣੀ ਨੀਂਦਾਂ ਖਰਾਬ ਕਰ ਲਈਆਂ, ਰਾਤ ਨੂੰ ਵੀ ਉੱਠ ਉੱਠ ਕੇ ਕੰਮ ਕਰਦਾ ਰਿਹਾ। ਕਿਉਂ? ਕਿਉਂਕਿ ਇਹਨੇ ਕਿਸੇ ਨਾਲ ਜ਼ਬਾਨ ਕੀਤੀ ਹੋਈ ਸੀ ਜੀ ਵੀ ਮੈਂ ਤੁਹਾਨੂੰ 36 ਘੰਟੇ ਦੇ ਵਿੱਚ ਵਿੱਚ ਕੋਟ ਪੈਂਟ ਦੇ ਦੂੰਗਾ, ਤੁਹਾਨੂੰ 24 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਕੋਟ ਪੈਂਟ ਦੇ ਦੂੰਗਾ ਤਿਆਰ ਕਰਕੇ। ਇਹ ਰਾਤਾਂ ਆਪ ਜਾਗਦਾ ਰਿਹਾ। ਹੌਲੀ ਹੌਲੀ ਜਿੱਦਾਂ ਇਹ ਕੰਮ ਸ਼ੁਰੂ ਹੋ ਗਿਆ, ਇਹਨੇ ਆਪਣੀ ਥਾਂ ਦੇ ਨਾਲ ਇਹਨੇ 4 5 5 6 ਇਹਨੇ ਹੋਰ ਟੇਲਰ ਰੱਖ ਲਏ, 5 6 ਟੇਲਰ ਰੱਖ ਲਏ। 24 ਘੰਟੇ ਕੰਮ ਚੱਲਦਾ ਰਿਹਾ। ਥੱਲੀ ਦੁਕਾਨ 'ਤੇ ਰਹਿੰਦਾ ਸੀ। ਇਹਨੇ ਕੀ ਕੀਤਾ, ਆਪਣੀ ਦੁਕਾਨ ਨੂੰ ਛੱਡ ਕੇ ਇਹਨੇ ਕੀ ਕੀਤਾ, ਅੱਗੇ ਇੱਕ ਵੱਡੀ ਬਿਲਡਿੰਗ ਲੈ ਲਈ। ਵੱਡੀ ਬਿਲਡਿੰਗ ਲੈ ਲਈ, ਉੱਥੇ ਕੰਮ ਚੱਲਣ ਲੱਗ ਗਿਆ। ਉੱਪਰ ਕੰਮ ਚੱਲਦਾ ਸੀ ਉੱਪਰਲੀ ਬਿਲਡਿੰਗ 'ਤੇ, ਥੱਲੇ ਜਦੋਂ ਕੋਟ ਪੈਂਟ ਬਣ ਕੇ ਆਉਂਦੇ ਸੀ, ਇਹਨੇ ਥੱਲੇ ਲਗਾਉਣੇ ਸ਼ੁਰੂ ਕਰਤੇ, ਸਜਾਉਣੇ ਸ਼ੁਰੂ ਕਰਤੇ। ਤੇ ਜਿਹਦਾ ਹੁੰਦਾ ਕੋਟ ਪੈਂਟ ਆਪਣੀ ਪਰਚੀ ਲੈ ਕੇ ਆਉਂਦਾ ਸੀ, ਇਹਨੂੰ ਦਿਖਾਉਂਦਾ ਸੀ, ਅਗਲਾ ਕੱਢ ਕੇ ਦੇ ਦਿੰਦੇ ਆ ਲਓ ਕੋਟ ਪੈਂਟ। ਨਾਲ ਕੋਟ ਪੈਂਟ ਇੰਨੇ ਟੋਪ ਦਾ ਤੇ ਘੱਟ ਪੈਸਿਆਂ ਦੇ ਵਿੱਚ। ਜੇ ਦੂਜੇ ਲੋਕ 5000 ਦੇ ਵਿੱਚ ਬਣਾ ਰਹੇ ਨੇ ਨਾ, ਤਾਂ ਇਹ ਕੀ ਕਰਦਾ ਸੀ, 200 ਰੁਪਇਆ ਘੱਟ ਲੈਂਦਾ ਸੀ, 4800 ਦੇ ਵਿੱਚ। 4800 ਦੇ ਵਿੱਚ 3 ਪੀਸ ਕੋਟ ਪੈਂਟ ਸੀ ਕੇ ਦੇ ਦਿੰਦਾ ਸੀ ਵਿਦ ਕੱਪੜਾ, ਠੀਕ ਆ। ਤੇ ਅਗਲੇ ਕਹਿੰਦੇ ਲੋਕ ਜਿਹੜੇ ਸੀਗੇ ਉਹ ਕਹਿੰਦੇ ਯਾਰ ਉਹਦੇ ਕੋਲ ਜਾਈਦਾ, ਉਹ 5000 ਦਾ ਸਾਨੂੰ ਕੋਟ ਪੈਂਟ ਦਿੰਦਾ, 36 ਘੰਟੇ ਦੇ ਬਜਾਏ ਉਹ ਇੱਕ ਹਫ਼ਤੇ ਦੇ ਵਿੱਚ ਦਿੰਦਾ, ਸਾਨੂੰ 4-5 ਦਿਨ ਦੇ ਵਿੱਚ ਕੋਟ ਪੈਂਟ ਦੇ ਰਿਹਾ। ਤੇ ਜਿਹੜਾ ਰਾਮ ਆ, ਇਹ ਸਾਨੂੰ 24 ਘੰਟੇ ਦੇ ਵਿੱਚ ਕੋਟ ਪੈਂਟ ਦੇ ਰਿਹਾ ਤੇ 4800 ਰੁਪਏ ਦੇ ਵਿੱਚ। ਤੇ ਹੋਰ ਤੁਹਾਨੂੰ ਚਾਹੀਦਾ ਕੀ ਆ? ਸੋ ਇਹ ਸੀਗੀ ਜਿਹੜੀ ਪਹਿਲੀ ਉਦਾਹਰਨ ਆ। ਅਗਰ ਤੁਸੀਂ ਕੰਮ ਕਰਦੇ, ਦੇਖੋ ਇਹ ਕੰਮ ਕਰਨ ਦੇ ਤਰੀਕੇ ਇਹ ਹੁੰਦੇ ਨੇ, ਇਹ ਨਹੀਂ ਹੈਗਾ ਬਹਾਨਾ ਬਹੂਨਾ ਕੋਈ ਨਹੀਂ ਹੁੰਦਾ। ਦੇਖੋ ਕਹਿੰਦੇ ਆ ਵੀ ਜਿਹਨੇ ਕੰਮ ਕਰਨਾ ਨਾ, ਉਹਦੇ ਕੋਲ ਕੋਈ ਬਹਾਨਾ ਨਹੀਂ ਹੁੰਦਾ। ਮੰਨ ਕੇ ਚਲੋ ਮੈਂ ਕੰਮ ਕਰਨਾ, ਮੇਰੇ ਕੋਲ ਕੋਈ ਬਹਾਨਾ ਨਹੀਂ। ਜਿਹਨੇ ਕੰਮ ਨਹੀਂ ਕਰਨਾ, ਉਹਦੇ ਕੋਲ 100 ਬਹਾਨੇ ਨੇ। ਹੁਣ ਆਪਾਂ ਗੱਲ ਕਰਦੇ ਦੂਜੇ ਨੇ, ਆਪਣੇ ਪੰਜਾਬ ਦੇ ਨੇ, ਉਹ ਨੇ ਪਟਿਆਲੇ ਦੇ ਰਹਿਣ ਵਾਲੇ ਨੇ, ਸਾਗਰ ਸੂਦ ਜੀ। ਸਾਗਰ ਸੂਦ ਜੀ ਨੇ ਇਹ, ਇਹਨਾਂ ਨੇ ਬਹੁਤ ਹੀ ਛੋਟੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਸੀ। ਇਹ ਖੁਦ ਰਾਈਟਰ ਤੇ ਇੱਕ ਕਵੀ ਨੇ। ਇਹ ਕਾਫੀ ਵੱਡੇ ਵੱਡੇ ਮੰਚਾਂ ਦੇ ਉੱਤੇ ਗਏ ਨੇ, ਇਹ ਇੰਟਰਨੈਸ਼ਨਲ ਕਵੀ ਨੇ। ਇਹ ਵੱਡੇ ਵੱਡੇ ਮੰਚਾਂ ਦੇ ਉੱਤੇ ਜਾ ਕੇ ਨਾ ਮਤਲਬ ਵੀ ਆਪਣੀ ਜਿਹੜੀ ਰਚਨਾਵਾਂ ਵਗੈਰਾ ਲੋਕਾਂ ਨੂੰ ਸੁਣਾਉਂਦੇ ਨੇ। ਇਹਨਾਂ ਨੇ ਆਪਣਾ ਪਬਲੀਕੇਸ਼ਨ ਹਾਊਸ ਖੋਲ੍ਹਿਆ ਇਹਨਾਂ ਨੇ।
ਪਬਲੀਕੇਸ਼ਨ ਹਾਊਸ ਤੁਸੀਂ ਜਾਣਦੇ ਹੋਣੇ ਸਾਰੇ, ਜਿੱਥੇ ਕਿਤਾਬਾਂ ਛਪਦੀਆਂ ਨੇ। ਇਹ ਕਿਤਾਬਾਂ ਛਾਪਦੇ ਨੇ, ਮੈਗਜ਼ੀਨ ਛਾਪਦੇ ਨੇ, ਪੂਰੇ ਵਰਲਡ ਦੀਆਂ ਛਾਪਦੇ ਨੇ। ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਪਬਲੀਕੇਸ਼ਨ ਹਾਊਸ ਦੇਖੇ ਨੇ ਜਿਹੜੇ, ਕਿਉਂਕਿ ਮੈਂ ਖੁਦ ਵੀ ਰਾਈਟਰ ਹਾਂ, ਜਿਹਨੂੰ ਤੁਸੀਂ ਇੱਕ ਵਾਰੀ ਕਿਤਾਬ ਦੇ ਦੋਗੇ ਨਾ, ਤਾਂ ਤੁਹਾਨੂੰ ਪਬਲੀਕੇਸ਼ਨ ਹਾਊਸ ਨੇ ਪਤਾ ਕੀ ਕਹਿਣਾ? ਉਹਨੇ ਕਹਿਣਾ ਵੀ ਤੁਸੀਂ ਇੱਕ ਮਹੀਨੇ ਬਾਅਦ ਆਇਓ, ਤੁਹਾਨੂੰ ਤੁਹਾਡੀਆਂ ਕਿਤਾਬਾਂ ਨੇ ਜਿੰਨੀਆਂ ਵੀ ਉਹ ਅਸੀਂ ਛਾਪ ਕੇ ਦੇ ਦਾਂਗੇ। ਬਟ ਸਾਗਰ ਸੂਦ ਜੀ ਨੇ ਜਿਹੜਾ ਪਬਲੀਕੇਸ਼ਨ ਹਾਊਸ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ, ਤੁਸੀਂ ਨਾ ਗੂਗਲ ਦੇ ਉੱਤੇ ਜਾਓ, ਗੂਗਲ ਦੇ ਉੱਤੇ ਜਾ ਕੇ ਲਿਖ ਲਓ, ਇਹਦਾ ਜਿਹੜਾ ਪਬਲੀਕੇਸ਼ਨ ਹਾਊਸ ਦਾ ਨਾਮ ਹੈਗਾ ਸਾਹਿਤਿਆ ਕਲਸ਼, ਸਾਹਿਤਿਆ ਕਲਸ਼, ਸਾਹਿਤਿਆ ਕਲਸ਼ ਪਬਲੀਕੇਸ਼ਨ ਹਾਊਸ ਪਟਿਆਲਾ, ਪਟਿਆਲਾ। ਇਹਨਾਂ ਦਾ ਇਹ ਆ, ਪਟਿਆਲੇ ਤ੍ਰਿਪੜੀ ਦੇ ਵਿੱਚ ਦਫ਼ਤਰ ਹੈ ਇਹਨਾਂ ਦਾ। ਇਹਨਾਂ ਨੇ ਸ਼ੁਰੂ ਕੀਤਾ ਸੀ, ਜਦੋਂ ਹੋਰ ਰਾਈਟਰ ਇਹਨਾਂ ਕੋਲ ਬੁੱਕ ਲੈ ਕੇ ਆਉਂਦੇ ਸੀ ਨਾ ਵੀ ਸਾਡੀ ਕਿਤਾਬ ਛਾਪ ਦਿਓ, ਤਾਂ ਇਹ ਕੀ ਕਰਦੇ ਸੀਗੇ? ਇਹ ਕਹਿੰਦੇ ਸੀਗੇ ਵੀ ਅਸੀਂ ਤੁਹਾਡੀ 20 ਦਿਨ ਦੇ ਵਿੱਚ, 20 ਦਿਨ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਕਿਤਾਬਾਂ ਨੇ ਤੁਹਾਨੂੰ ਬਣ ਕੇ ਰੈਡੀ ਹੋ ਜਾਣਗੀਆਂ। ਇਹਨਾਂ ਨੇ ਇਹ ਕੀਤਾ ਸੀਗਾ। ਦੂਜੇ ਸੀਗੇ ਮਹੀਨੇ ਦੇ ਵਿੱਚ ਛਾਪਦੇ ਸੀ, ਬਟ ਇਹ ਕੀ ਕਰਦੇ, 20 ਦਿਨ ਦੀ ਬਜਾਏ ਇਹ 10 ਦਿਨ ਦੇ ਵਿੱਚ, 10 ਦਿਨ ਦੇ ਵਿੱਚ ਕਿਤਾਬ ਛਾਪ ਕੇ ਅਗਲੇ ਰਾਈਟਰ ਨੂੰ ਦੇ ਦਿੰਦੇ ਸੀ, ਉਹਦੇ ਘਰੇ ਕੋਰੀਅਰ ਕਰ ਦਿੰਦੇ ਸੀਗੇ, ਇੰਟਰਨੈਸ਼ਨਲ ਕੋਰੀਅਰ ਕਰ ਦਿੰਦੇ ਸੀਗੇ ਸਾਰੀ ਕੁਝ। ਇਹਦੇ ਨਾਲ ਕੀ ਆ, ਇਹਨਾਂ ਦਾ ਬਿਜ਼ਨਸ ਗਰੋ ਹੋਣਾ ਸ਼ੁਰੂ ਹੋ ਗਿਆ। ਕਿਉਂ? ਕਿਉਂਕਿ ਇਹਨਾਂ ਨੇ ਜ਼ੁਬਾਨ ਦਿੱਤੀ ਵੀ ਯਾਰ ਮੈਂ ਤੇਰੀ 20 ਦਿਨ ਦੇ ਵਿੱਚ ਛਾਪ ਲੂੰ। ਮੰਨ ਕੇ ਚਲੋ ਤੁਹਾਨੂੰ ਮੈਂ ਕਹਿ ਤਾ ਵੀ ਤੁਸੀਂ 20 ਦਿਨ ਦੇ ਵਿੱਚ ਆਪਣੀ ਕਿਤਾਬ ਲੈ ਜਾਓ, ਤੁਹਾਡੇ ਦਿਮਾਗ ਦੇ ਵਿੱਚ ਬੈਠ ਗਈ ਵੀ ਇਹ ਬਾਈ ਮੈਨੂੰ 20 ਦਿਨ ਦੇ ਵਿੱਚ ਦੇਗਾ ਕਿਤਾਬ, ਹੈ ਨਾ, ਵੀ ਯਾਨੀ ਕਿ 21ਵੇਂ ਦਿਨ ਦੇਗਾ। ਬਟ ਜਦੋਂ ਤੁਸੀਂ ਉਹਨੂੰ ਫੋਨ ਕੀਤਾ ਜਾਂ ਫਿਰ ਇਹਨਾਂ ਨੇ ਤੁਹਾਨੂੰ 20 ਦਿਨ ਤੋਂ ਬਾਅਦ ਆਏ 10 ਦਿਨ ਬਾਅਦ ਇਹਨਾਂ ਨੇ ਤੁਹਾਨੂੰ ਫੋਨ ਕਰਤਾ ਕਿ ਸਰ, ਮੈਡਮ, ਤੁਹਾਡੀ ਬੁੱਕਸ ਬਣ ਕੇ ਰੈਡੀ ਹੋ ਗਈ ਹੈ, ਵੀ ਕੋਰੀਅਰ ਕਰਤਾ, ਅਗਲਾ ਚੌਂਕ ਜਾਂਦਾ, ਅਗਲਾ ਕਹਿੰਦਾ ਹੈ 10 ਦਿਨ ਦੇ ਵਿੱਚ ਕਿਤਾਬਾਂ ਛਾਪਤੀਆਂ ਮੇਰੀ, 10 ਦਿਨ ਦੇ ਵਿੱਚ, ਬਹੁਤ ਵੱਡੀ ਗੱਲ ਆ। ਤੇ ਅਗਲਾ ਰਾਈਟਰ ਖੁਸ਼ ਹੋ ਜਾਂਦਾ। ਰਾਈਟਰ ਦੇ ਯਾਰ ਕਿਹੜੇ ਹੁੰਦੇ ਨੇ? ਰਾਈਟਰ ਜਿਹੜਾ ਇੱਕ ਰਾਈਟਰ ਆ ਨਾ, ਰਾਈਟਰ ਦੇ ਦੋਸਤ ਕਿਹੜੇ ਹੁੰਦੇ ਨੇ? ਰਾਈਟਰ ਹੀ ਹੁੰਦੇ ਨੇ, ਕਵੀ ਹੀ ਹੁੰਦੇ ਨੇ, ਉਹ ਸਾਰੇ ਲਿਖਦੇ ਨੇ, ਉਹਦਾ ਦਾਇਰਾ ਹੀ ਇਸ ਤਰ੍ਹਾਂ ਦਾ ਹੁੰਦਾ। ਉਹ ਫਿਰ ਆਪਣੇ ਨਾਲ ਦੇ ਰਾਈਟਰਾਂ ਨੂੰ ਵੀ ਕਹੂਗਾ ਵੀ ਯਾਰ ਤੂੰ ਸਾਗਰ ਸੂਦ ਸਾਹਿਤਿਆ ਕਲਸ਼ ਪਬਲੀਕੇਸ਼ਨ ਹਾਊਸ ਪਟਿਆਲੇ ਤੋਂ ਕਿਤਾਬਾਂ ਛਪਾ, ਉਹ ਬੰਦਾ ਬਹੁਤ ਵਧੀਆ, ਜ਼ੁਬਾਨ ਦਾ ਬਹੁਤ ਪੱਕਾ ਤੇ ਪੈਸੇ ਵੀ ਘੱਟ ਲੈਂਦਾ। ਹੋਰ ਪਬਲੀਕੇਸ਼ਨ ਹਾਊਸ ਕੀ ਕਰਦੇ ਨੇ? ਲਾਰਾ ਲਾਈ ਜਾਂਦੇ ਨੇ ਤੇ ਤੁਹਾਡੇ ਕੋਲ ਪੈਸੇ ਕਿੰਨੇ ਲੈਣਗੇ? 10,000, 20,000, 100 ਕਿਤਾਬਾਂ ਦਾ ਇੱਦਾਂ ਕਹਿਣਗੇ, ਉਦਾਹਰਨ ਦੇ ਤੌਰ ਤੇ ਦੱਸ ਰਿਹਾ। ਤੇ ਸਾਗਰ ਸਾਹਿਬ 10,000 ਕਿਤਾਬਾਂ ਦੀ ਬਜਾਏ 8,000 ਲੈ ਰਹੇ ਨੇ ਤੇ ਨਾਲੇ ਸਮਾਂ ਉਹ ਮਹੀਨੇ ਦੇ ਵਿੱਚ ਦੇ ਰਿਹਾ ਤੇ ਸਾਗਰ ਸਾਹਿਬ 10 ਦਿਨ ਦੇ ਵਿੱਚ ਦੇ ਰਿਹਾ। ਤੁਸੀਂ ਕਿਹਦੇ ਕੋਲ ਜਾਓਗੇ? ਜਿਹੜਾ ਉਹ ਉਸ ਲਈ 8,000 ਦੇ ਵਿੱਚ 10 ਦਿਨ ਦੇ ਵਿੱਚ ਕਿਤਾਬਾਂ ਛਾਪ ਰਿਹਾ, ਤੁਸੀਂ ਉਹਦੇ ਕੋਲ ਹੀ ਜਾਓਗੇ। ਅਗਰ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਨਾ ਹੈਗਾ, ਤਾਂ ਤੁਸੀਂ ਗੂਗਲ ਤੇ ਜਾ ਕੇ ਨਾ ਤੁਸੀਂ ਆਹ ਭਰ ਦਿਓ ਸਾਹਿਤਿਆ ਕਲਸ਼ ਪਬਲੀਕੇਸ਼ਨ ਹਾਊਸ ਪਟਿਆਲਾ, ਉਹਨੂੰ ਰੇਟਿੰਗ 5 ਦੇ ਵਿੱਚੋਂ 4.5, 4.5, ਸ਼ਾਇਦ 5 ਹੀ ਵੀ ਰੇਟਿੰਗ ਮਿਲੀ ਹੋਈ ਹੈ ਉਹਨੂੰ। ਗੂਗਲ ਦੇ ਉੱਤੇ ਜਾ ਕੇ ਤੁਸੀਂ ਦੇਖ ਲਓ, ਐਮਾਜ਼ਨ ਦੇ ਉੱਤੇ ਜਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਔਨਲਾਈਨ ਵੀ ਉਹਨਾਂ ਦੀ ਬੁੱਕਸ ਪਈਆਂ ਨੇ ਤੇ ਪੂਰੇ ਵਰਲਡ ਵਾਈਡ ਦੇ ਵਿੱਚ ਉਹ ਬਣਾ ਕੇ ਲੋਕਾਂ ਨੂੰ ਭੇਜਦੇ ਨੇ। ਇਹ ਹੁੰਦਾ ਕਿਉਂ? ਇਹ ਆਪ ਖੁਦ ਮਰੇ ਨੇ। ਮੈਂ ਇਹਨਾਂ ਨੂੰ ਦੇਖਿਆ ਖੁਦ ਕੰਮ ਕਰਦੇ ਨੂੰ, ਇਹ 24-24 ਘੰਟੇ ਰਾਤ ਨੂੰ ਵੀ ਕੰਮ ਕਰਦੇ ਨੇ, ਦਿਨੇ ਵੀ ਕੰਮ ਕਰਦੇ ਨੇ ਆਪਣੇ ਦਫ਼ਤਰ ਦੇ ਵਿੱਚ ਬੈਠ ਕੇ।
ਤੇ ਦੇਖ ਲਓ ਮਸ਼ੀਨਾਂ ਵੀ ਇਹਨਾਂ ਦੀਆਂ ਚੱਲਦੀਆਂ ਰਹਿੰਦੀਆਂ ਨੇ 24 ਘੰਟੇ, ਤੇ ਇਹਨਾਂ ਨੇ ਬੰਦੇ ਵੀ ਬਹੁਤ ਜ਼ਿਆਦਾ ਰੱਖੇ ਹੋਏ ਨੇ। ਇਹਨਾਂ ਨੂੰ ਪਤਾ ਲੱਗ ਗਿਆ ਹੁਣ ਮੇਰਾ ਕੰਮ ਵਧ ਗਿਆ, ਇਹਨਾਂ ਨੇ ਬੰਦੇ ਵੀ ਰੱਖ ਲਏ। ਤੇ ਜਿਹੜੀ ਜ਼ਬਾਨ ਇਹ ਕਰਦੇ ਨੇ ਉਹ ਜ਼ਬਾਨ ਤੇ ਖਰੇ ਉਤਰਦੇ ਨੇ। ਸੋ ਅਗਰ ਤੁਸੀਂ ਵੀ ਆਪਣਾ ਬਿਜਨਸ ਵੱਡਾ ਕਰਨਾ ਚਾਹੁੰਦੇ ਹੋ, ਕੱਲ੍ਹ ਨੂੰ ਹਾਈ ਲੈਵਲ ਤੇ ਤੁਸੀਂ ਆਪਣਾ ਬਿਜਨਸ ਲੈ ਕੇ ਜਾਣਾ ਚਾਹੁੰਦੇ ਹੋ ਨਾ, ਤਾਂ ਆਹ ਜਿਹੜੇ ਦੋ ਚੀਜ਼ਾਂ ਨੇ ਨਾ, ਦੋ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੀਆਂ ਨੇ, ਇਸ ਗੱਲਾਂ ਨੂੰ ਤੁਸੀਂ ਨਾ ਅਪਲਾਈ ਕਰਨਾ ਸ਼ੁਰੂ ਕਰ ਦਿਓ ਆਪਣੇ ਬਿਜਨਸ ਦੇ ਵਿੱਚ। ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਬਰਬਾਦ ਨਹੀਂ ਹੋਵੋਗੇ, ਨਾ ਤੁਸੀਂ ਘਾਟੇ ਦੇ ਵਿੱਚ ਜਾਓਗੇ, ਤੁਸੀਂ ਵਾਧੇ ਦੇ ਵਿੱਚ ਹੀ ਜਾਓਗੇ, ਤੁਹਾਨੂੰ ਫਾਇਦਾ ਹੀ ਹੋਊਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਤੁਸੀਂ ਮੈਨੂੰ Instagram ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਤੁਸੀਂ ਵੀਡੀਓ ਦੇ ਥੱਲੇ ਤੁਸੀਂ comment ਦੇ ਵਿੱਚ ਤੁਸੀਂ ਮੈਨੂੰ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਕਹਿੰਦੇ ਹੋ ਵੀ ਮੈਂ ਇੱਕ ਹੋਰ ਟੌਪਿਕ ਦੇ ਉੱਤੇ ਕਿਹੜੇ ਟੌਪਿਕ ਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਤੁਸੀਂ ਮੈਨੂੰ ਉਹ ਟੌਪਿਕ ਤੁਸੀਂ ਮੈਨੂੰ ਥੱਲੇ comment ਕਰਕੇ ਦੱਸ ਸਕਦੇ ਹੋ। ਕਿ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਮੋਟੀਵੇਸ਼ਨਲ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।